ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਦੀ ਹਿਮਾਇਤ ਵਿੱਚ ਵਾਰਡ ਨੰਬਰ 1 ਵਿਖੇ ਪ੍ਰਭ ਉੱਪਲ ਦੀ ਅਗਵਾਈ ਹੇਠ ਨੁੱਕੜ ਮੀਟਿੰਗ ਦਾ ਆਯੋਜਨ। ਇਸ ਮੌਕੇ ਤੇ ਸਨਮਾਨਿਤ ਕੀਤਾ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅਸੀਂ ਆਪਣੀ ਕੰਪੇਨ ਜਿਹੜੀ 17 ਮਾਰਚ ਤੋਂ ਸ਼ੁਰੂ ਕਰ, ਸਾਡਾ ਤੀਜਾ ਗੇੜ ਹੋ ਗਿਆ ਜੀ। ਅਜੇ ਦੂਜੇ ਉਮੀਦਵਾਰ ਤੇ ਪਹਿਲਾ ਗੇੜ ਵੀ ਨਹੀਂ ਕਰ ਸਕੇ। ਅਸੀਂ ਹੁਣ ਇਦਾਂ ਦੀਆਂ ਘਰਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰ, ਆਪਣੇ ਵਲੰਟੀਅਰਾਂ ਨੂੰ ਮਿਲ ਰਹੇ, ਆਪਣੀਆਂ ਟੀਮਾਂ ਨੂੰ ਮਿਲ ਰਹੇ। ਉਹ ਤੋਂ ਬਾਅਦ ਅਸੀਂ ਤੀਜਾ ਗੇੜ ਕੰਪਲੀਟ ਕਰਕੇ ਫਿਰ ਅਸੀਂ ਵੱਡੀਆਂ ਜਨ ਸਭਾ ਕਰਾਂਗੇ, ਰੋਡ ਸ਼ੋਅ ਕਰਾਂਗੇ ਮਾਨ ਸਾਹਿਬ ਦੇ, ਉਹ ਮਈ ਦੇ ਵਿੱਚ ਹੋਣਗੇ। ਸੋ ਬਹੁਤ ਰਿਸਪੌਂਸ ਆ, ਤੁਸੀਂ ਦੇਖੋ ਇਸ ਮਹੱਲੇ ਦੀ ਮੀਟਿੰਗ ਹੈ, ਵਾਰਡ ਨੰਬਰ 1 ਦੀ ਮੀਟਿੰਗ ਹੈ, ਦੇਖ ਲਓ ਕਿੰਨਾ ਰਿਸਪੌਂਸ ਹੈ। ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੀ ਹੈ। ਉਹ ਝਟਕਾ ਹੈ, ਉਹ ਤਾਂ ਧੱਕੇਸ਼ਾਹੀ ਆ, ਧੱਕੇਸ਼ਾਹੀ ਦੀਆਂ ਮਿਸਾਲਾਂ ਕਾਇਮ ਕਰ ਰਹੀ ਆ। ਲੋਕ ਜਦੋਂ ਬੱਚੇ ਪੜ੍ਹਿਆ ਕਰਨਗੇ ਮੋਦੀ ਦਾ ਇਤਿਹਾਸ, ਤੇ ਉਦੋਂ ਕਿਹਾ ਕਰਨਗੇ, ਇਹ ਉਹ ਮੋਦੀ ਸੀ ਜਿਹਦੇ ਰਾਜ 'ਚ 740 ਕਿਸਾਨ ਸ਼ਹੀਦ ਹੋਏ। ਇਹ ਉਹ ਮੋਦੀ ਸੀਗਾ ਜਿਹਨੇ ਦੇਸ਼ ਦਾ ਸਾਰਾ ਧਨ ਆਪਣੇ ਯਾਰਾਂ ਨੂੰ ਲੁਟਾਤਾ, ਬਾਹਰਲੇ ਦੇਸ਼ਾਂ 'ਚ ਭੇਜਤਾ। ਸਮਝਦੇ ਕਿ ਨਹੀਂ ਗੱਲ? ਇਹ ਉਹ ਮੋਦੀ ਸੀਗਾ ਜਿਹਨੇ ਬਿਨਾਂ ਇਲੈਕਸ਼ਨ ਲੜੇ ਤੋਂ ਦਬਾਅ ਪਾਇਆ ਲੋਕਾਂ ਦੇ ਕਿ ਪੇਪਰ ਵਾਪਸ ਲੈ ਲਓ, ਡੈਮੋਕ੍ਰੇਸੀ, ਹਿੰਦੁਸਤਾਨ ਦੀ ਡੈਮੋਕ੍ਰੇਸੀ ਖਤਮ ਕਰਤੀ। ਉਹ ਡਰੇ ਸਲਾਏ ਪਏ ਹੁਣ ਕਿ ਹੁਣ ਆਪਾਂ ਉਮੀਦਵਾਰਾਂ ਨੂੰ ਐਦਾਂ ਕਿਸ ਤਰ੍ਹਾਂ ਕਰਨੀ। ਸਰ ਹਾਰ ਗਏ ਬਹੁਤ ਬੁਰੀ ਤਰ੍ਹਾਂ। 400 ਪਾਰ ਨਹੀਂ ਸਰ, ਪਾਰਲੀਮੈਂਟ ਤੋਂ ਬਾਅਦ।
ਅੰਮ੍ਰਿਤਸਰ ਸਰ।
ਉਹਨਾਂ ਨੂੰ ਪੁੱਛਿਆ ਤੁਸੀਂ ਬੀਜੇਪੀ ਵਾਲਿਆਂ ਨੂੰ ਕਿ ਤੁਸੀਂ ਕਹਿੰਦੇ ਅੰਮ੍ਰਿਤਸਰ ਸਮਾਰਟ ਸਿਟੀ ਆ, ਕਿੱਥੇ ਆ ਤੁਹਾਡਾ ਸਮਾਰਟ ਵਾਲਾ ਜੀ? ਪੁਰੀ ਸਾਹਿਬ ਤੁਹਾਡੇ ਮੰਤਰੀ ਸੀਗੇ, ਕੀਤਾ ਕੁਝ? ਨਾ ਕੋਈ ਪੈਸਾ ਦਿੱਤਾ, ਨਾ ਦਰਜੇ ਨੂੰ ਕਰਨਾ, ਪੈਸਾ ਚਾਹੀਦਾ।
ਦਰਜਾ ਦਿੱਤਾ ਅੰਮ੍ਰਿਤਸਰ।
ਪੈਸੇ ਤੇ ਜਿਹੜੇ ਸਾਡੇ ਉਹ ਵੀ ਰੋਕ ਲਏ, ਉਹਨਾਂ ਕੀ ਦੇਣਾ ਸਾਨੂੰ? ਪੈਸੇ ਤੇ ਪੰਜਾਬ ਦੇ ਰੋਕ ਲਏ ਉਹਨਾਂ, ਸਾਡੀ ਜੀਐਸਟੀ ਰੋਕ ਲਈ ਉਹਨਾਂ ਨੇ, ਆਪ ਤੇ ਦਿੱਤਾ ਕੋਈ ਨਹੀਂ। ਤੇ ਦਰਜਾ ਦੇ ਦਿੱਤਾ ਸਮਾਰਟ ਸਿਟੀ ਦਾ, ਤੇ ਪੈਸੇ ਉਹਨਾਂ ਦੇ ਭਾਪੇ ਦੇ ਦੇਣੇ, ਪੈਸੇ ਕਿਹਦੇ ਦੇਣੇ? ਸਮਾਰਟ ਸਿਟੀ ਉਹਦਾ ਬਣ ਜਾਂਦਾ। ਉਹ Trade sports hub, film city, ਸਮਝੇ ਕਿ ਨਹੀਂ ਗੱਲ? ਬਹੁਤ ਬਹੁਤ ਪ੍ਰੋਜੈਕਟ ਨੇ, ਅੰਮ੍ਰਿਤਸਰ ਤੋਂ ਕੋਈ ਕੰਮ ਹੀ ਨਹੀਂ ਹੋਇਆ। ਔਰ ਇੱਕ ਇੱਥੇ ਐਸ ਏਰੀਏ ਨੂੰ ਆ ਜਿਹੜੀ ਤੁੰਗ ਵਾਲਾ ਡਰੇਨ, ਜਿਹੜੀ ਜਿਸ ਡਰੇਨ ਦੇ ਉੱਤੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ ਦਫ਼ਤਰ ਵੀ ਹੈ, ਅੱਗੇ ਉਹਨਾਂ ਦਾ ਘਰ ਵੀ ਹੈ। ਮੈਂ ਕਿਹਾ ਪਹਿਲਾਂ ਸਭ ਤੋਂ ਪਹਿਲਾਂ ਇਹ ਬਣਾਵਾਂਗੇ, ਇਹਨਾਂ ਕੋਲ 7.5 ਸਾਲ ਚ ਬਣੀ ਨਹੀਂ। ਇਹ ਬਣਾ ਕੇ ਆ ਕਪਟਾਲੇ ਵਾਲਾ ਸਾਰਾ ਏਰੀਆ, ਅੱਗੇ ਬਾਹਰ ਪਿੰਡ ਵਿਚਾਰੇ ਬੜੀ ਬੁਰੀ ਹਾਲਤ ਹੈ, ਪਿੱਛੇ ਬਹੁਤ ਬੁਰੀ ਹਾਲਤ। ਪਹਿਲਾ ਕੰਮ ਇਹ ਕਰਾਂ।
ਪਰ ਗੁਰਜੀਤ ਸਿੰਘ ਔਜਲਾ ਕਹਿੰਦੇ
ਉਹ ਦਿਸਣ ਨਹੀਂ ਨਾ, ਚਸ਼ਮਾ ਕਾਹਦੇ ਲਾਉਣਾ ਯਾਰ? ਔਰ ਨਾਲੇ ਚ ਜਾ ਕੰਮ ਦੇ
ਮੈਂ ਨਜ਼ਰ ਕਹਿੰਦੇ ਕਮਜ਼ੋਰ ਹੋ ਗਏ, ਕੰਮ ਜਿਹੜੇ ਕਰਵਾਏ ਆ।
ਅੱਛਾ ਜੀ, ਉਹਨਾਂ ਨੂੰ ਕਹੋ ਗਮਟਾ ਗਮਟਾਲੇ ਚ ਉਹਨਾਂ ਨੂੰ ਕਹੋ ਤੁਹਾਡੇ ਪਿੰਡ 'ਚ ਵੇਖ ਲਿਆ ਕੇ ਕੰਮ।
ਅਜਨਾਲੇ ਚ ਕਿੰਨੇ ਹੋਏ ਆ? ਸਾਡੀ ਸੜਕ ਵੇਖੋ, ਅਜਨਾਲੇ ਦੀ ਬਣੀ ਨਹੀਂ ਸੀ ਜਿਹੜੀ ਧਾਲੀਵਾਲ ਸਾਹਿਬ। ਆਹੋ।
ਉਹਨਾਂ ਕਹੀਏ, ਉਹਨਾਂ ਨੂੰ ਕਹੋ ਜੀ ਅਸੀਂ ਐਨਕ ਲਾ ਕੇ ਵੇਖੀ, ਤੁਹਾਡੇ ਦਫ਼ਤਰ ਦੇ ਲਾਗੋਂ ਦੀ ਇੱਕ ਡਰੇਨ ਲੰਘਦੀ। ਅਸੀਂ ਐਨਕ ਲਾ ਕੇ ਵੇਖਿਆ, ਤੁਹਾਡੇ ਘਰ ਦੇ ਲਾਗੋਂ ਦੀ ਇੱਕ ਡਰੇਨ ਲੰਘਦੀ, ਜਿੰਨੇ ਸਾਰੇ ਅੰਮ੍ਰਿਤਸਰ ਦਾ ਸੱਤਿਆਨਾਸ਼ ਕਰਤਾ। ਉਹ ਤੁਹਾਨੂੰ ਨਜ਼ਰ ਨਹੀਂ ਆਈ, ਤੁਹਾਨੂੰ ਸਮੈਲ ਨਹੀਂ ਆਈ, ਕਿਉਂਕਿ ਤੁਸੀਂ 7.5 ਸਾਲਾਂ ਚੋਂ ਕਰੀਬ 6.5 ਸਾਲ ਦਿੱਲੀ 'ਚ ਸੁੱਤੇ ਰਹੇ ਹੋ, ਕੀਤਾ ਕੁਛ ਨਹੀਂ।
ਉਹ ਤਾਂ ਕਹਿੰਦੇ ਜਿੱਤ ਦੀ ਹੈ।
ਅੱਛਾ ਜੀ, ਬਹੁਤ ਵੱਡੀ ਜੀ, 4 ਤਰੀਕ ਨੂੰ ਪਤਾ ਲੱਗ ਜੂ ਜਿੱਤ ਦੀ ਹੈਟ੍ਰਿਕ ਕਿੱਦਾਂ ਹੁੰਦੀ ਹੈ। ਕਹਤੇ
ਆਮ ਆਦਮੀ ਪਾਰਟੀ ਲਾਅ ਆਰਡਰ ਦੀ ਸਥਿਤੀ ਤੇ ਨਾਲ
ਕੋ ਠੀਕ ਹੈ। ਵੇਖੋ ਜਿਹੜਾ ਡਰੱਗ ਦਾ ਅਸੀਂ ਰੋਜ਼ ਹੀ ਕਹਿੰਦੇ, ਅਸੀਂ ਪੰਜਾਬ ਦੇ ਵਿੱਚ 25 ਸਾਲ ਪਹਿਲਾਂ ਸਰ ਜਦੋਂ ਡਰੱਗ ਪੰਜਾਬ 'ਚ ਆਈ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ 'ਚ, ਇਹ ਜਿਹੜੀ ਡਰੱਗ ਹੈ ਇਹ ਪੋਲੀਟੀਕਲ ਬੰਦਿਆਂ ਨੇ, ਪੁਲਿਸ ਨੇ ਔਰ ਸਮਗਲਰਾਂ ਨੇ ਰਲ ਕੇ ਡਰੱਗ ਦਾ ਧੰਦਾ ਕੀਤਾ।
ਜੀ
ਉਹ ਅਸੀਂ ਤੋੜਤਾ, ਉਹ ਜਿਹੜਾ ਨੈਕਸਸ ਸੀ ਉਹ ਤੋੜਤਾ। ਸਾਨੂੰ ਡਰੋਨ ਦੀ ਇੱਕ ਸਮੱਸਿਆ ਆ ਰਹੀ ਹੈ ਜੀ, ਬਾਰਡਰ ਦੇ ਉੱਤੇ ਸਾਡੀ ਸਟੇਟ ਹੈ, ਸਾਡਾ ਜ਼ਿਲ੍ਹਾ, ਸਾਨੂੰ ਡਰੋਨ ਦੀ ਸਮੱਸਿਆ, ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਡਰੱਗ ਆ ਰਹੀ ਹੈ। ਜਿੱਦਾਂ ਸਰ ਡਰੋਨ ਦਾ ਮਸਲਾ ਹੱਲ ਹੋ ਗਿਆ, ਕੇਂਦਰ ਸਰਕਾਰ ਦਾ ਸੰਬੰਧਿਤ ਉਹ ਮਸਲਾ, ਕਿਉਂਕਿ ਬਾਰਡਰ ਲਾਈਨ ਉਹਨਾਂ ਕੋਲ, ਜਦੋਂ ਉਹ ਹੱਲ ਹੋ ਗਿਆ ਤਾਂ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਜੋਤ ਸਿੰਘ ਉੱਪਲ, ਵਾਰਡ ਨੰਬਰ 1 ਤੋਂ ਇੰਚਾਰਜ। ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਡੇ ਗ੍ਰਹਿ ਵਿਖੇ ਆਏ, ਜੋ ਕਿ ਉਹਨਾਂ ਨੂੰ ਇੱਕ ਐਮਪੀ ਦੀ ਸੀਟ ਤੋਂ ਨਿਵਾਜਿਆ ਗਿਆ ਹੈ। ਅਸੀਂ ਡਾਕਟਰ ਜਸਬੀਰ ਸਿੰਘ ਸੰਧੂ ਐਮਐਲਏ ਵੈਸਟ ਦੀ ਟੀਮ ਦੇ ਸਿਪਾਹੀ ਹਾਂ, ਤੋ ਅਸੀਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਧਾਲੀਵਾਲ ਸਾਹਿਬ ਨੂੰ ਇੱਥੋਂ ਜਿਤਾਵਾਂਗੇ ਔਰ ਐਮਪੀ ਦੀ ਸੀਟ 'ਤੇ ਬਿਠਾਵਾਂਗੇ। ਸੋ ਜੋ ਕੰਮ ਜਿਹੜੇ ਪਿਛਲੀਆਂ ਸਰਕਾਰਾਂ ਨੇ ਅਧੂਰੇ ਛੱਡੇ, ਕਦੀ ਕੀਤੇ ਹੀ ਨਹੀਂ। ਸਾਡੇ ਇਲਾਕੇ ਦੇ, ਸਾਡੇ ਇਸੇ ਹੀ ਲਾਗੋਂ ਕੁਝ 10 ਘਰ ਛੱਡ ਕੇ ਐਮਪੀ ਸਾਹਿਬ ਦਾ ਘਰ ਆ, ਸਰਦਾਰ ਗੁਰਜੀਤ ਸਿੰਘ ਔਜਲਾ। ਉਹ 7 ਸਾਲਾਂ ਦੀ ਟਰਮ ਦੇ ਵਿੱਚ ਅੱਜ ਤੱਕ ਅਸੀਂ ਇੱਕ ਗਲੀ ਬਣਵਾਈ ਸੀ, ਉਹ ਵੀ ਅਸੀਂ ਰੋ ਰੋ ਕੇ ਬਣਵਾਈ ਸੀ। ਜਦੋਂ ਦੀ ਸਾਡੀ ਆਪ ਦੀ ਸਰਕਾਰ ਆਈ ਆ, ਕਮ ਸੇ ਕਮ ਜ਼ਿਆਦਾ ਨਹੀਂ ਤਾਂ ਇਸ ਵਾਰਡ ਦਾ 70% ਕੰਮ ਮੈਂ ਕਰਵਾਇਆ।
ਐਮਐਲਏ ਸਾਹਿਬ ਨੂੰ ਕਹਿ ਕੇ, ਮੰਤਰੀ ਸਾਹਿਬ ਨੂੰ ਕਹਿ ਕੇ ਫੰਡ ਲਿਆਂਦੇ, ਉਹ ਗਲੀਆਂ ਬਣੀਆਂ। ਨਹੀਂ ਯਕੀਨ ਆਉਂਦਾ ਤੇ ਸਾਡੇ ਨਾਲ ਗੱਡੀ 'ਚ ਬੈਠੇ ਜਿਹੜਾ ਵੀ ਭੈਣ ਭਰਾ ਵਾ, ਅਸੀਂ ਉਹਨਾਂ ਨੂੰ ਮੌਕੇ 'ਤੇ ਵਿਖਾਉਂਦੇ ਹਾਂ ਵੀ ਜੋ ਸਾਡਾ ਵਿਕਾਸ ਆ, ਜੋ ਸਾਡਾ ਕੰਮ। ਹਾਲਾਂਕਿ ਮੈਂ ਇਹਨਾਂ ਗਲੀਆਂ ਨੂੰ, ਨਾਲੀਆਂ ਨੂੰ ਵਿਕਾਸ ਨਹੀਂ ਗਿਣਦਾ, ਸਕੂਲਾਂ ਨੂੰ ਗਿਣਦਾ, ਕੋਈ ਹਸਪੀਟਲ ਨੂੰ ਗਿਣਦਾ ਵਾਂ। ਇਹ ਸਾਡੀ ਸਰਕਾਰ ਦਾ ਨਿੱਜੀ, ਵੈਸੇ ਸਾਡਾ ਫਰਜ਼ ਬਣਦਾ ਸੀ ਗਲੀਆਂ ਨਾਲੀਆਂ ਬਣਾ ਕੇ, ਸਟਰੀਟ ਲਾਈਟਾਂ ਦਾ, ਸੀਵਰੇਜ ਦਾ, ਇਹ ਸਾਡੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ, ਜਿਹੜਾ ਕਿ ਅਸੀਂ ਰੋ ਕੁਰਲਾ ਕੇ ਇਹਨਾਂ ਦੇ ਕੋਲੋਂ ਉਹ ਚੀਜ਼ਾਂ ਮੰਗ ਰਹੇ ਹਾਂ। ਸੋ ਮੈਂ ਭਗਵੰਤ ਮਾਨ ਸਰਕਾਰ ਦਾ, ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਇਲਾਕੇ ਦੀ ਨੁਹਾਰ ਨੂੰ ਬਦਲਿਆ। ਸੋ ਅਸੀਂ ਵੋਟ ਪਾਉਣਾ ਵੱਡੀ ਗੱਲ ਨਹੀਂ ਹੈ, ਵੋਟ ਪਵਾਉਣਾ ਵੱਡੀ ਗੱਲ ਹੈ। ਇਸ ਕਰਕੇ ਅਸੀਂ ਇਸ ਆਪਣੇ ਇਲਾਕੇ ਤੋਂ ਵੱਧ ਕੇ ਭੈਣਾਂ ਭਰਾਵਾਂ ਦੇ ਘਰ ਜਾ ਕੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ। 45,000 ਦੇ ਨਾਲ ਅਸੀਂ ਐਮਐਲਏ ਸਾਹਿਬ ਨੂੰ ਜਿਤਾਇਆ ਸੀ ਔਰ ਇਹ ਤੋਂ ਡਬਲ ਅਸੀਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੂੰ ਜਿਤਾ ਕੇ ਦਿੱਲੀ ਐਮਪੀ ਦੀ ਸੀਟ ਤੇ ਪਾਵਾਂਗੇ।
2022 ਵਿੱਚ ਜੋ ਪੰਜਾਬ ਅੰਦਰ ਮੈਂਡੇਟ ਮਿਲਿਆ ਸੀਗਾ, 92 ਸੀਟਾਂ ਮਿਲੀਆਂ ਸੀ। ਕਿਆ ਸਮਝਦੇ ਹੋ ਵੀ ਇਸ ਵਾਰ ਵੀ 13-0 ਦੀ ਗੱਲ ਆਖੀ ਜਾ ਰਹੀ, 13 ਦੀ 13 ਸੀਟਾਂ ਆਮ ਆਦਮੀ ਪਾਰਟੀ ਜਿੱਤੀ?
ਸੱਚ ਹੈ ਜੀ, ਸੱਚ ਹੈ, ਕਿਉਂਕਿ ਐਤਕੀ ਸਾਇਲੈਂਟ ਵੋਟ ਹੈ ਜੀ, ਜਿਹੜਾ ਵਾ ਲੋਕ ਕੰਮਾਂ ਨਾਲ ਜੁੜੇ ਆ। ਕੋਈ ਨਜਾਇਜ਼ ਪਰਚਾ ਦਿਖਾ ਦੇਣ ਸਾਡੇ ਵਾਰਡ ਦਾ, ਕੋਈ ਸਾਡੇ ਇਲਾਕੇ ਦਾ ਕੋਈ ਨਜਾਇਜ਼ ਪਰਚਾ ਕੋਈ ਨਹੀਂ ਹੈ ਜੀ। ਨੋਰਮਲ ਚਲੋ ਚੱਲਦੀਆਂ ਰਹਿੰਦੀਆਂ ਗੱਲਾਂ ਬਾਤਾਂ ਥੋੜ੍ਹੀਆਂ, ਜਿੱਥੇ ਦੋ ਭਾਂਡੇ ਉਹ ਖੜਕਦੇ ਹੀ ਆ ਥੋੜ੍ਹੇ ਬਹੁਤੇ, ਪਰ ਜੇ ਕੋਈ ਨਿੱਜੀ ਦੁਸ਼ਮਣੀ ਜਾਂ ਨਿੱਜੀ ਕਿਸੇ ਨੇ ਕੱਢੀ ਹੋਵੇ, ਉਹ ਮੈਂ ਨਹੀਂ ਮੰਨਦਾ। ਇਹ ਕਰਕੇ ਜੋ 2022 ਦੇ ਵਿੱਚ ਹੋਇਆ ਸੀ, ਉਹ 24 ਦੇ ਵਿੱਚ ਵੀ ਹੋਇਆ।